Thank God ਯਾਰ, ਤੂੰ ਘਰੇ ਹੀ ਆ। ਇੱਧਰ ਬੈਠ ਜਾਨੂ, ਮੈਂ ਗੱਲ ਕਰਦਾ। ਆਹ, ਸ਼ੁਕਰ ਆ ਭਰਾਵਾ।
ਇਹ ਕਿਹਦਾ ਪਟੋਲਾ?
ਅਹ, ਇਹ ਤੇਰੀ ਭਾਬੀ ਆ, ਮੈਂ ਭਜਾ ਕੇ ਲਿਆਇਆ।
ਤੇਰੀ ਸ਼ਕਲ ਵੇਖ ਕੇ ਲੱਗਦਾ ਨਹੀਂ ਤੇਰੇ ਨਾਲ ਭੱਜੀ ਹੋਊ। ਇੱਥੋਂ ਕੋ ਲੈਂਦਾ ਭਜਾ ਕੇ?
ਯਾਰ ਦਰਅਸਲ ਗੱਲ ਪਤਾ ਕੀ ਆ, ਜਦੋਂ ਮੈਂ ਇਹਨੂੰ ਭਜਾਇਆ ਨਾ, ਇਹਦੇ ਘਰਦਿਆਂ ਨੇ ਮੈਨੂੰ ਵੇਖ ਲਿਆ, ਪਰ ਤੈਨੂੰ ਥੋੜੀ ਵੇਖਿਆ।
ਹੂੰ?
ਯਾਰ ਬਾਈ ਬਣ ਕੇ ਇੱਕ ਮਿਹਰਬਾਨੀ ਕਰ, ਚਾਰ ਦਿਨ ਇਹਨੂੰ ਆਪਦੇ ਕੋਲ ਰੱਖ ਲੈ, ਮੁੜ ਕੇ ਮੈਂ ਆ ਕੇ ਲੈ ਜਾਊਂਗਾ। ਜਿੱਦਣ ਮਾਮਲਾ ਠੰਡਾ ਹੋ ਗਿਆ, ਉਦਣ ਮੈਂ ਲੈ ਜਾਊਂਗਾ।
ਚੱਲ ਕੋਈ ਗੱਲ ਨਹੀਂ, ਵੈਸੇ ਵੀ ਮੈਂ ਇਕੱਲਾ ਹੀ ਆ ਘਰ, ਛੱਡ ਜਾ ਚਾਰ ਦਿਨ, ਕੋਈ ਗੱਲ ਨਹੀਂ।
ਉਹ ਖਿਆਲ ਰੱਖੀ, ਭਾਬੀ ਆ ਤੇਰੀ।
ਹਾਂ ਹਾਂ, ਭਾਬੀ ਆ।
ਭਾਬੀ ਪਤਾ ਕੀ ਹੁੰਦੀ ਆ?
ਹਾਂ, ਭਾਬੀ ਸਮਾਨ ਹੁੰਦੀ ਹੈ।
ਮਾਂ ਸਮਾਨ ਹੁੰਦੀ ਆ।
ਹਾਂ ਉਹੀ, ਟੈਨਸ਼ਨ ਨਾ ਲੈ ਤੂੰ।
ਚੱਲ
ਹਾਂ ਹਾਂ ਠੀਕ।
ਮੇਰਾ ਤੇਰੇ ਤੇ ਭਰੋਸਾ ਹੀ।
ਰੱਖ ਲਓ।
ਮੈਂ ਚੰਗਾ ਬਾਈ ਬਣ ਕੇ ਚੰਗਾ।
ਹਾਂ ਹਾਂ, ਟੈਨਸ਼ਨ ਨਾ ਲੈ ਤੂੰ।
ਚਾਰ ਦਿਨਾਂ ਬਾਅਦ।
ਹਾਂ, ਕਿੱਧਰ?
ਮੈਂ ਆਪਣੀ ਜਨਾਨੀ ਲੈਣ ਆਇਆ ਸੀ।
ਕਿਹੜੀ ਜਨਾਨੀ? ਆਪਣੀ ਆਪਣੀ ਕੋਈ ਨਹੀਂ, ਇਹ ਹੁਣ ਮੇਰੀ ਜਨਾਨੀ ਆ।
ਉਹ ਭਰਾਵਾ, ਤਮੀਜ਼ ਨਾਲ ਗੱਲ ਕਰ, ਮੈਂ ਤੇਰੇ ਭਰੋਸੇ ਛੱਡ ਕੇ ਗਿਆ ਹਾਂ ਇਹਨੂੰ।
ਤਮੀਜ਼ ਤੂੰ ਕਰ ਤੇ ਦਫਾ ਹੋਇਆ ਮੇਰੇ ਘਰ ਤੋਂ।
ਉਹ ਹੈਲੋ, ਮੈਂ ਤੇਰੇ ਨਾਲ ਗੱਲ ਨਹੀਂ ਕਰ ਰਿਹਾ, ਆਪਣੀ ਜਨਾਨੀ ਨਾਲ ਗੱਲ ਕਰ ਰਿਹਾ। ਚੱਲ ਜਾਨੂ।
ਓ ਹੈਲੋ, ਕਿਹੜੀ ਜਾਨੂ? ਨਾਲੇ ਧੀਰੇ ਬੋਲ, ਅੰਦਰ ਮੇਰੇ ਭਰਾ ਸੁੱਤੇ ਨੇ।
ਹੈ ਭਰਾ?
ਹੂੰ।
ਹੂੰ ਭਰਾ, ਤੂੰ ਗੱਲ ਕੀਤੀ ਨਹੀਂ, ਅਗਲੇ ਨੇ ਕਰ ਲਈ ਆ।
ਸੁਣ ਲਿਆ? ਹੁਣ ਇਹ ਤੋਂ ਪਹਿਲਾਂ ਕਿ ਮੈਂ ਜੁੱਤੀਆਂ ਮਾਰ ਕੇ ਨਾ ਦਫਾ ਹੋ ਜਾ ਇੱਥੋਂ। ਚੱਲ ਚੱਲ ਚੱਲ।
ਸਾਲਾ ਮੈਂ ਐਵੇਂ ਪਹੁੰਚੇ ਟਾਂਕੇ ਬਾਣਾ 'ਚ ਭੱਜਿਆ ਫਿਰਦਾ ਰਿਹਾ, ਨੇ ਬੈਠੇ ਬਿਠਾਏ ਨੇ ਮੇਰੀ ਜਨਾਨੀ ਪੱਟ ਲਈ।
有人，
ਮੈਨੂੰ ਇਹਦੇ ਘਰਦਿਆਂ ਨਾਲ ਗੱਲ ਕਰ ਲੈਣੀ ਚਾਹੀਦੀ ਸੀ, ਮੇਰੀ ਗਲਤੀ ਆ ਸਾਰੀ।
ਗੱਲ ਸੁਣੋ, ਉਹਨੂੰ ਤਾਂ ਮੇਰੇ ਭਰਾਵਾਂ ਦਾ ਝੂਠ ਬੋਲ ਕੇ ਭਜਾਤਾ ਏ। ਇਸ ਤੋਂ ਪਹਿਲਾਂ ਕਿ ਉਹ ਕੋਈ ਪੰਗਾ ਪਾਵੇ, ਤੁਸੀਂ ਮੇਰੇ ਘਰੇ ਜਾ ਕੇ ਮੇਰੇ ਭਰਾਵਾਂ ਨਾਲ ਗੱਲ ਕਰ ਲਓ।
ਮੈਂ ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਤੇਰੇ ਭਰਾਵਾਂ ਨਾਲ ਗੱਲ ਕਰਨ ਵਾਸਤੇ।
ਚਲ ਠੀਕ ਆ, ਫਿਰ ਉਦੋਂ ਤੱਕ ਮੈਨੂੰ ਤੁਹਾਡੇ ਕਿਸੇ ਦੋਸਤ ਕੋਲ ਛੱਡ ਆਓ।
ਤੇਰਾ ਦਿਮਾਗ ਖਰਾਬ ਆ? ਪਹਿਲਾਂ ਤੈਨੂੰ ਉਹ ਮੇਰੇ ਕੋਲ ਛੱਡ ਕੇ ਗਿਆ, ਹੁਣ ਮੈਂ ਤੈਨੂੰ ਕਿਤੇ ਹੋਰ ਛੱਡ ਆਵਾਂ? ਤੂੰ ਕੁੜੀ ਹੈ ਕਿ ਸਰਕਾਰੀ ਫਾਈਲ ਖਿਸਕਦੀ ਫਿਰਦੀ ਹੈ? ਚੱਲ ਜਾ ਰਸੋਈ 'ਚ ਜਾ ਕੇ ਕੰਮ ਕਰ ਕਰ ਰੋਟੀ ਬਣਾ ਜਾ ਕੇ, ਚੱਲ। ਲਓ ਵੀ ਮਿੱਤਰੋ, ਇੱਕ ਗੱਲ ਦਿਮਾਗ 'ਚ ਪਾ ਲਓ, ਗੱਡੀ ਤੇ ਨੱਡੀ ਸਮਝੋ ਹੱਥੋਂ ਨਿਕਲੀ ਜਦੋਂ ਕਿਸੇ ਕੋਲ ਛੱਡੀ।
有人。
ਚਾਹ ਬਣਾ ਕੇ ਲਿਆ ਕੱਪ।
हे प्रभु, हे प्रभु, हे हरि राम कृष्ण जगन्नाथ प्रेमानंद, ये क्या हुआ? गला में पानी आ गया, गामछा भी खुल गया मेरा लेंटी, ये देखिए गामछा क्या हुआ?